ਆ ਵੇਖੋ ਜੀ ਲੋਕਾਂ ਦੇ ਲਾਟ ਜਿਹੜੇ ਬੰਦਿਆਂ ਨੇ ਲੋਡ ਵਾਹਦੇ ਉਹਨਾਂ ਤੱਕ ਪਹੁੰਚਦਾ ਨਹੀਂ ਪਿਆ ਤੇ ਇਹ ਬੰਦਿਆਂ ਨੂੰ ਲਾਲਾ ਲਾਲਾ ਕਰਕੇ ਕਿ ਸਾਡੇ ਕੋਲੇ ਪਹੁੰਚ ਜਾ ਸਾਡੇ ਕੋਲੇ ਪਹੁੰਚ ਜਾ ਦੱਸੋ ਜੀ ਕੀ ਕਰਵਾਗੇ ਇਹਨਾਂ ਨੇ ਆ ਵੇਖੋ ਵੀਰੇ ਕਿਹ ਤੇ ਕੋ ਚਾਰੇਗਾ ਹਾਂਜੀ ਹੈਗਾ ਚਾਰ ਕਟਾ ਜਿੱਥੇ ਲੰਗਰ ਨਹੀਂ ਲਗਾ ਹਾਂਜੀ ਉਹ ਪਿੰਡ ਨੂੰ ਲੋਡ ਜੇ ਬਹੁਤ ਜ਼ਿਆਦਾ ਉਹ ਪਿੰਡ ਸਾਰਾ ਮੈਂ ਕੱਲ ਸੁਣੋ ਮੇਰੀ ਮੇਰੀ ਗੱਲ ਸੁਣੋ ਮੈਂ ਫੋਨ ਕਰ ਦੇਣਾ ਇੱਕ ਚਾਰ ਦਾ ਟਰਾਲਾ ਪਛਾ ਲੈ ਜਾਓ ਤਰਮਦਾ ਦਾ ਉਹ ਜਿਹੜਾ ਚਾਰਨਿੰਗ ਜਿਹਦਾ ਪਿਛਲਾ ਪਿੰਡ ਜਿਹਦਾ ਲੰਗਰ ਲੱਗਾ ਇੱਕ ਚਾਰਾਂ ਟਰਾਲਾ ਉੱਥੇ ਲੈ ਜਾਓ ਮੈਂ ਤੁਹਾਨੂੰ ਲਿਸ਼ਟ ਉੱਥੇ ਪੜਾ ਦੇਣਗੇ ਬੰਦੇ ਨਾਂ ਬੋਲੀ ਜਾਏ ਹੋ ਜੇ ਚਾਰ ਦਿੱਤੀ ਜਾਏ ਹੋ ਜੀ ਠੀਕ ਆ ਤੂੜੀ ਵੇਖ ਲਓ ਤੂੜੀ ਤਾਂ ਇੱਥੇ ਚੋਰ ਕਰਦੇ ਪਏ ਆ ਜੇ ਐ ਕਰ ਲਓ ਤੁਸੀਂ ਜੇ ਮਰਜ਼ੀ ਇਹ ਅੱਗੇ ਲਵਾਓ ਕੋਈ ਯਾਰ ਆ ਇਹ ਤਾਂ ਲੜਾਈ ਆ ਮੇਰੀ ਸਾਡੀ ਵੀ ਲੜਾਈ ਤਾਂ ਲੋ ਜਿਹੜਾ ਤੁਸੀਂ ਸਿੱਧਾ ਤਨਵਾ ਆ ਗਿਆ ਕੈਂਪ 'ਚ ਆ ਜਾਓ ਸਾਡੇ ਕੋਲ ਸਾਰੇ ਟੋਟਲ ਲਿਸ਼ਟਾਂ ਹੈਗੀਆਂ ਮੈਂ ਬੋਲ ਕੇ ਗਿਆ ਨਾ ਸਵੇਰੇ ਬਾਬਾ ਜੀ ਹੁਣ ਇਹ ਆ ਯਾਰ ਹੋਣਾ ਓਏ ਯਾਰ ਓਹੀ ਗੱਲ ਓ ਬੜੇ ਯਾਰ 15 ਦਿਨ ਪਾਣੀ ਵਾਲੇ ਬੰਦੇ ਬਾਹਰ ਨਿਕਲੇ ਹੀ ਨਹੀਂਗੇ 10 ਦਿਨਾਂ ਬਾਅਦ ਆਏ ਆ ਬਾਹਰ ਹੋ ਗਈ ਗਲਤੀ ਬਾਬਾ ਜੀ ਨਹੀਂ ਨਹੀਂ ਗਲਤੀ ਨਹੀਂ ਆਇਆ ਨਹੀਂ ਦੂਰੀ ਦੋ ਮੈਂ ਡਾਊਨ ਹੋਇਆ ਅੰਦਰ ਜਾਣਾ ਉਦੋਂ ਅੰਦਰ ਜਾਇਓ ਜੇ ਬੜਾ 10 ਦਿਨਾਂ ਬਾਅਦ ਆਇਆ ਤੁਸੀਂ ਫੋਨ ਨੰਬਰ ਰਹਿ ਜਾਓ ਤਾਂ ਫੋਨ ਕਰਾਂਗੇ ਕਿ ਆਹ ਤੁਸੀਂ ਮੇਰਾ ਵੀ ਚੱਲ ਗਿਆ ਜੀ ਆ ਜਾ ਕੋਈ ਨਹੀਂ ਲਵਾ ਦਿੰਨੇ ਤੁਹਾਡਾ ਹਾਂਜੀ ਔਰ ਟਰੈਕਟਰ ਲਾ ਗਿਆ ਜੀ ਗਾਣਾ ਕੁਛ ਨਹੀਂ ਕਾਈ ਦਾ ਪਰ ਇਹ ਜਿਹੜਾ ਹੌਸਲਾ ਹੈ ਨਾ ਇਹਦਾ ਨਾਮ ਦਾ ਪਤਾ ਲੱਗਦਾ ਮੈਂ ਲੈ ਗਿਆ ਨਾ ਪਤਾ ਲੱਗਦਾ ਇਹ ਲੈ ਗਿਆ ਇਹਨੂੰ 2-4 ਦੇ ਹੁੰਦਾ ਤੁਸੀਂ ਆਇਡੈਂਟੀ ਕਰਵਾ ਦੇ ਕੋਲੇ ਸਰਕਾਰ ਕਰਦੇ ਖਾਈ ਆ ਤੇ ਕੋਲੇ ਨਹੀਂ ਕਰਨਾ ਸੀ ਬਾਬਾ ਕਰਦੇ ਆ ਉਹ ਵੰਡਣਾ ਨਾਲ ਨਾਲ ਵੰਡਣਾ ਪਰ ਹੌਸਲਾ ਕਰੋ ਆਪਦੇ ਕੋਲੇ ਨਹੀਂ ਰੱਖਦੇ ਪ੍ਰਭਾ ਸਾਡੇ ਭਾਰ ਇਹ ਗੱਲ ਪੈ ਜਾਣ ਕਿ ਸਾਡੇ ਆਪਦੇ ਕੋਲੇ ਰੱਖ ਲਿਆ ਦੇ ਆਪ ਜੀ ਹਾਂ ਨਾ ਪੂਰਾ ਮੜਿਆ ਐਨਵਾ ਕਿਹੜਾ ਰੋਕਣ ਦਾ ਹੈ ਬੰਦ ਕਰਤਾ ਅਸੀਂ ਬੰਦ ਕਰਤਾ ਇਹ ਸਾਰਾ ਬੰਦ ਕਰਤਾ ਜੀ ਕਰ ਜੋ ਨਹੀਂ ਨਹੀਂ ਬੰਦ ਕਰਤਾ ਅਸੀਂ ਦੇ ਅਸੀਂ ਤਾਂ ਜੋੜਨਾ ਹੀ ਹੁਣ ਕੋ ਜੋ ਮਰਜ਼ੀ ਗਈ ਹੈ ਬੰਦ ਕਰਤਾ ਲੋਕਾਂ ਦਾ ਤੇ ਅਸਾਹੀ ਲਵਾਉਣੇ ਅਸੀਂ ਆਹ ਲੋਕ ਵੀਰ ਜੀ ਉਹ ਨੇ ਜਿਹੜੇ ਸਾਡੇ ਨਾਲ ਸਵੇਰੇ ਲੜਾਈ ਪਾ ਕੇ ਬੈਠੇ ਸੀ ਕਿ ਜਿਨ੍ਹਾਂ ਦਾ ਵਿੱਚ ਫਸਲ ਤੇ ਕੋਈ ਇਹਨਾਂ ਦੀ ਬਰਬਾਦ ਨਹੀਂ ਹੋਈ ਕੋਈ ਇਹਨਾਂ ਦਾ ਪਸ਼ੂ ਨਹੀਂ ਕੋਈ ਬਿਮਾਰ ਹੋਇਆ ਕੋਈ ਇਹਨਾਂ ਨੂੰ ਪਸ਼ੂ ਵਾਸਤੇ ਚਾਰਾ ਨਹੀਂ ਚਾਹੀਦਾ ਜੀ ਦੇਖੋ ਲੈਣਾ ਬਣਾਈਆਂ ਇਹਨਾਂ ਨੇ ਇਸ ਵੇਰੇ ਅਮਰਪਾਲ ਖਵਾਰਸ ਪੰਜਾਬ ਦੀ ਟੀਮ ਹੀ ਉਹਨਾਂ ਨਾਲ ਵੀ ਇਹਨਾਂ ਰੋਲਾ ਪਾਇਆ ਤੇ ਹੁਣ ਲੈਣ ਬਣਾ ਕੇ ਬੈਠੇ ਹੋਏ ਨੇ ਜਿਹੜੇ ਪੀੜਤ ਲੋਕ ਹੈ ਜਿਨ੍ਹਾਂ ਨੂੰ ਚਾਹੀਦਾ ਮੰਨ ਲਓ ਕਿ ਜਿਹੜੇ ਬੰਦੇ ਕੋਲੇ ਨਹੀਂ ਕੁਝ ਚਾਰਿਆ ਉਹ ਬਚਾਰੇ ਅਜੇ ਵੀ ਉਤਰੇ ਦਰਿਆਵਾ 'ਚ ਬੈਠੇ ਹੋਏ 15-15 ਦਿਨਾਂ ਤੇ ਇਹ ਲੋਕ ਹੈ ਜਿਹੜੇ ਸਾਡੇ ਨਾਲ ਲੜਾਈਆਂ ਪਾਉਂਦੇ ਪਏ ਆ ਕਿ ਨਾ ਹੀ ਇਹਨਾਂ ਦੀ ਕੋਈ ਪੈੜੀ ਦੀ ਕੋਈ ਖਰਾਬੀ ਹੋਈ ਹੈ ਨਾ ਹੀ ਇਹਨਾਂ ਦਾ ਕੋਈ ਪੈੜੀ ਦੇ ਵਿੱਚ ਕੁਝ ਆਇਆ ਤੇ ਨਾ ਹੀ ਇਹਨਾਂ ਦਾ ਕੋਈ ਪਸ਼ੂ ਹੈਗਾ ਇਹ ਸਾਰੇ ਦਰਿਆ ਤੋਂ ਬਾਹਰ ਵਾਲੇ ਬੰਦੇ ਨੇ ਤੇ ਪੀੜਤ ਵਾਲੇ ਬੰਦੇ ਬਾਪਿਓ ਕੀ ਕਹੋਗੇ ਸਵੇਰ ਤੋਂ ਨਾਲ ਰੌਲਾ ਪਾਇਆ ਆਪਣੇ ਨਾਲ ਵੀ ਵਾਰਿਸ ਪੰਜਾਬ ਦੀ ਟੀਮ ਨਾਲ ਵੀ ਕਿ ਸਾਨੂੰ ਕੋ ਮਿਲ ਨਹੀਂ ਦਿਆ ਤੇ ਹੁਣ ਇਸ ਟਾਈਮ ਇਹ ਇਹਨਾਂ ਦੀ ਕੋਈ ਫਸਲ ਨਹੀਂ ਹੈਗੀ ਵਿੱਚ ਕੋਈ ਇਹਨਾਂ ਦਾ ਨਾ ਕੋਈ ਪਸ਼ੂ ਹੈ ਗਿਆ ਇਹ ਪਿੰਡ ਦੇ ਵਾਲੇ ਬੰਦੇ ਨੇ ਜਿਹੜੇ ਅੰਦਰ ਬੈਠੀ ਉਹਨਾਂ ਵਿਚਾਰਿਆਂ ਦਾ ਨੁਕਸਾਨ ਹੋ ਜਾਣਾ ਉਹਨਾਂ ਦਾ ਕਿਸੇ ਨੇ ਪਹੁੰਚਣਾ ਨਹੀਂ ਮੁੜ ਕੇ ਜੜੇ ਵੀਰ ਆ ਕੇ ਦੁਬਾਰਾ ਕਿੱਥੋਂ ਆ ਜਾਣਗੇ ਆ ਜਾਣਗੇ ਉਹਨਾਂ ਦੇ ਗਾਲੀ ਪਈ ਜਾਣੀ ਸੰਖੜੇ ਇਹਨਾਂ ਨੇ ਇਹਨਾਂ ਲੋੜਾ ਨੁਕਸਾਨ ਹੋਇਆ ਉਹਨਾਂ ਤੱਕ ਪਹੁੰਚਦੇ ਨਹੀਂ ਜਰਾ ਬਾਹਰ ਹੀ ਤੋਂ ਮੰਡੀਆਂ ਦੇ ਪੈਸੇ ਇਹੋ ਹੀ ਅਸੀਂ ਕਹਿੰਨੇ ਆ ਬਾਰ-ਬਾਰ ਕਿ ਸਾਡੀ ਵਾਰਸ ਪੰਜਾਬ ਦੀ ਟੀਮ ਨਾਲ ਕਨੈਕਟ ਕਰੋ ਕਿਉਂਕਿ ਸਾਡੇ ਤੇ ਜੀ ਆਓਗੇ ਤੁਹਾਡੇ ਕੋਲੇ ਲਿਸਟਾਂ ਬਣੀਆਂ ਹੋਈਆਂ ਅਸੀਂ ਇੱਕ ਇੱਕ ਲੋਡਵੰਦ ਕੋਲੇ ਪੁੱਛਾਰੇ ਆ ਤੇ ਜੇ ਇਹ ਮੇਰਾ ਵੀਰ ਆਪਰੇ ਆ ਜਿਹੜੇ ਵੰਡੇ ਪਏ ਆ ਉਹਨਾਂ ਨੂੰ ਕੋਈ ਪਤਾ ਨਹੀਂ ਸਾਨੂੰ ਕਿੱਥੇ ਅਸੀਂ ਦਿੰਦੇ ਪਏ ਆ ਲੋੜ ਵੰਦਾਂ ਨੂੰ ਦਿੱਤਾ ਕਿ ਨਹੀਂ ਦਿੱਤਾ ਇਹ ਨਾ ਬਸ ਆਪਦਾ ਇਹ ਜੀ ਇੱਕ ਹਿਸਾਬ ਨਾਲ ਇਹਨਾਂ ਨੂੰ ਰੱਬ ਗਈ ਧੰਦਾ ਲੱਭ ਗਿਆ ਕਿ ਸਾਡੇ ਬਾਸ ਤੇ ਆ ਗਿਆ ਜੀ ਲੁੱਟ ਲਈਏ ਕਰ ਲਈਏ ਇਹ ਜਿਹੜਾ ਲੋਕਾਂ ਦਾ ਕੀ ਕਰ ਲਵਾਂਗੇ ਓ ਬਾਈ ਓ ਵੀਰੇ ਵੀਰੇ ਓ ਬੰਦ ਕਰ ਦਿਓ ਯਾਰ ਬੰਦ ਕਰ ਲਾਓ ਮੇਰਾ ਵੀ ਘਾ ਲਾਓ ਬੰਦ ਕਰੋ ਯਾਰ ਬੰਦ ਕਰ ਦਿਓ ਬੰਦ ਕਰ ਦਿਓ ਤੋ ਇਹਨਾਂ ਗੁਰੂ ਨੂੰ ਆ ਜੰਨਾ ਜਿਹੜੇ ਕਹਿ ਦੋ ਕਿ ਸਾਡੀ ਫਸਲ ਹੈ ਕੀ ਤੁਹਾਨੂੰ ਨਾ ਦਵਾਂਗੇ ਅਸੀਂ ਜੋ ਮਰਜੀ ਕਹਿ ਦਿਓ ਜੇ ਇੱਕ ਇੱਕ ਚੀਜ਼ ਜਿਹੜੇ ਜਿਹਦੇ ਕੋਲ ਫਸਲ ਹੈਗਾ ਜਿਹਦਾ ਮਰਿਆ ਅੱਜ ਇੱਥੇ ਖੜ ਜੇ ਆਣ ਕੇ ਉਹ ਹੈ ਸਾਡੇ ਰਖਾਵੇ ਮੇਰੇ ਪਰਿਵਾਰ ਇਹ ਕਿਹੜਾ ਰੀਆ ਟਾਟਾ ਤੁਹਾਡੀ ਇੱਥੇ ਤੋਂ ਹੀ ਪਿੰਡ ਦੇ ਜੇ ਉਹ ਗਾਹ ਪੇ ਘਰ ਕਿੱਥੇ ਤੁਹਾਡੇ ਤੋਂ ਅਸੀਂ ਤਾਂ ਕਹਿੰਦੇ ਆ ਜਿਨ੍ਹਾਂ ਦੀ ਲੋੜ ਆਣ ਕੇ ਖੜੋ ਆ ਸਾਰੇ ਸਾਰੀ ਫਸਲ ਮਰੀ ਹੋਈ ਹੈ ਜੀ ਕੋਈ ਗੁਰੂ ਆ ਜਿਹਨਾਂ ਨੇ ਕਹਿਆ ਸਾਰਿਆਂ ਦੀ ਫਸਲ ਮਰੀ ਹੋਈ ਆ। ਭਾਈ ਇੱਕ ਮਿੰਟ। ਹਮ ਚੱਕ ਦੀ ਅੰਦਰ ਫਸਲ ਆ। ਭਾਈ ਮੇਰੀ ਗੱਲ। ਮੈਂ ਉਹ ਹੀ ਕਹਿੰਦਾ ਇਹਨਾਂ ਸਾਰਿਆਂ ਦੀ ਫਸਲ ਮਰੀ ਹੋਈ ਆ। ਉਹ ਸਾਰਿਆਂ ਦੀ ਫਸਲ ਮਰੀ ਦੱਸ ਦੇ। ਹੈ? ਬਾਬਾ ਮੇਰੀ ਗੱਲ ਸੁਣੋ। ਕੋਈ ਨੇ ਸਰਪੰਚ ਕਿੱਥੇ ਹੈ ਸਰਪੰਚ ਨੂੰ ਬੁਲਾ ਲਓ। ਲਿਸਟ ਬਣਾਓ ਆਪ ਦੀ ਯਾਰ ਕੀ ਕਰਦੇ ਪਏ ਇਹ। ਬੈਠੇ ਪਰੇ। ਪਰੇ ਬੈਠੇ ਲਿਸਟ ਮੈਂ ਦੋ ਜਨਾਂ ਨੂੰ। ਉਹ ਭਾਈ। ਉਹ ਲਿਸਟ ਬਣਦੀ ਆ। ਇਹ ਕਹੇਗੀ ਆਂ ਦੇਖ ਪੈਚ ਬੋਲ। घर तक इक चीज अगर लिया पे जिद है ज बोले करे जिंद एमएलए कोई आए इन ਉਹ ਘਰ ਵਾਲੇ ਦੇ ਅੱਜ 15 ਦਿਨਾਂ ਬਾਅਦ ਨਿਕਲੇ ਆ। ਆਹੇ ਤੁਹਾਨੂੰ ਕਹਿੰਨੇ ਆਂ ਪਾ ਦਵਾਂਗੇ ਸਾਰਾ ਕੁਝ ਦਵਾਂਗੇ। ਪਹਿਲਾਂ ਤੁਸੀਂ ਸਾਡੇ ਨਾਲ ਲੜਾਈ ਪਾਈ ਉੱਥੇ। ਕੱਲ ਸਾਰਾ ਕੁਝ ਚਕਾਇਆ। ਪੇਜ ਕਰਾਉਣੇ ਆ। ਬਾਈ ਅਸਰੇ ਖਾਈ ਲੈ ਆਪਣਾ ਮਣਾ। ਆਏ ਘਰ ਆਣੇ ਪਾਣੀ ਉਹ ਤੋਂ ਮੋੜ ਜੂ ਉਹ ਤੋਂ ਟੱਕ ਲੈ ਜਾ। ਕੋਈ ਨਹੀਂ ਕੋਈ ਸੀ ਮੁਰਗੇ ਤੇਰੇ ਨਾਲ। ਹਾਂ ਥਾਲੋ ਉਹ ਪਤਾ ਲੱਗਦੀ। ਹਾਂ ਬਾਬਾ ਦੇ ਠਾਹ ਖਾਗ ਲੈਣਾ ਸਾਡੇ ਆਪ ਗਾ ਪਾਣੀ ਚ ਵਰਤਾ ਕੇ ਆਉਣਾ। ਆਹ ਉੱਥੇ ਉੱਥੋਂ ਤੱਕ ਲੈ ਜਾਓ। ਠੀਕ ਰੱਖਿਆ ਸਮੱਸਿਆ ਇਸ ਕਾਹਦੀ ਦਾ ਕੰਮ ਕੋਟੋ ਤੱਕ ਲੈ ਜਾ ਚਲ ਪਤਾ ਲੱਗਦੀ ਪਾਣੀ ਨਹੀਂ ਆ ਰਿਹਾ ਬਾਬਾ ਹੈਲੋ ਕਿਥੇ ਪਾਣੀ ਕਿਹੜੇ ਲੋਕ ਉੱਥੇ ਪਤਾ ਲਿਓ ਆ ਯਾ ਲੋਡਵਾਨ ਬੰਦਿਆਂ ਨੂੰ ਦੋ ਜਿਹੜਾ ਲੋਡਵਾਨ ਤੇ ਹੈਗੀ ਜਿਨ੍ਹਾਂ ਤੇ ਲੋਡਵਾਨ ਚਾਹੀਦੇ ਆ ਉਹ ਬੰਦਿਆਂ ਨੂੰ ਪਹੁੰਚਾਓ ਆ ਸਾਰੇ ਬੰਦੇ ਇਹਨਾਂ ਦੀ ਕੋਈ ਫਸਲ ਨਹੀਂ ਇੱਥੇ ਹੈਗੀ ਜੀ ਇਹ बार-बार ਐਵੇਂ ਲੈਣਾ ਬਣਾ ਕੇ ਖੜ ਜਾਂਦੇ ਆ ਉਹ ਬਾਬਾ